ਜੀ ਪ੍ਰਧਾਨ ਜਗਜੀਵਨ ਸਿੰਘ ਮਜੀਠਾ ਬਲਾਕ ਦੇ ਪ੍ਰਧਾਨ ਆ, ਉਹ ਵੀ ਉੱਤੇ ਜਿਹੜੇ ਏਜੰਟ ਬੈਠੇ ਆ, ਜਿਨ੍ਹਾਂ ਵੱਲੋਂ ਠੱਗੀ ਮਾਰੀ ਗਈ ਆ, ਉਹਨਾਂ ਨਾਲ ਵੀ ਗੱਲਬਾਤ ਕਰਕੇ ਆਏ ਆ, ਪਰ ਉਹਨਾਂ ਵੱਲੋਂ ਵੀ ਕੋਈ
ਠੱਗ ਏਜੰਟ ਨੂੰ ਅੰਦਰ ਦਿਓ। ਲੋਕ ਏਕਤਾ ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ।
ਸਾਰੇ ਵੀਰਾਂ ਨੂੰ ਬੇਨਤੀ ਜੇ ਕੋਈ ਸਾਡੇ ਨਾਲ ਹੈ ਤੇ ਇੱਥੇ ਬਹਿਣ ਦੀ ਕਿਰਪਾਲਤਾ ਕਰੀਏ। ਨਾ ਕਰੋ ਇਦਾਂ। ਪ੍ਰਭ ਇੱਧਰ ਆ, ਆ ਜਾ, ਆ ਜਾ, ਮਿੰਟ ਮਾਰ। ਇਹ ਛੋਟੀ ਨਹੀਂ ਹੁੰਦੀ, ਜੇ ਉਹਨੂੰ ਜਿੱਤਣਾ ਵਾ ਤੇ ਇੱਕ ਥਾਂ ਬਹਿਣਾ ਪੈਣਾ। ਇਹ ਕਰਕੇ ਭਰਾਵੋ ਇੱਧਰ ਉੱਧਰ ਜਾਣ ਦੀ ਥਾਂ, ਇਹ ਕਰਕੇ ਭਰਾਵੋ ਇੱਦਾਂ ਜਾ ਕੇ ਤੁਰਿਆ ਕਰੋ। ਹੁਣ ਆਪਾਂ ਨਾਅਰੇ ਮਾਰਨੇ ਤੇ ਗੱਜਬਾਜੀ ਤੋਂ ਮਾਰਿਓ ਤੇ ਭਰਾਵੋ ਗੱਲਾਂ ਤੋਂ ਥੋੜ੍ਹਾ ਜਿਹਾ ਪਰਹੇਜ਼ ਰੱਖਿਆ ਕਰੋ।
ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਏਕਤਾ ਉਗਰਾਹਾਂ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮੁਰਦਾਬਾਦ, ਮੁਰਦਾਬਾਦ।
ਮਨਪ੍ਰੀਤ ਨੂੰ ਇਨਸਾਫ ਦਵਾ ਕੇ ਰਵਾਂਗੇ। ਹੱਕ ਲਵਾਂਗੇ ਏਕੇ ਨਾਲ। ਇਹ ਸਰਕਾਰਾਂ ਕਰਦੀਆਂ ਕੀ? ਠੱਗੀ ਮਾਰਨ ਵਾਲਾ ਏਜੰਟ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਮਜ਼ਦੂਰਾਂ ਦੀ ਖੱਜਲ ਖੁਆਰੀ ਕਰਨ ਵਾਲਾ ਏਜੰਟ ਮੁਰਦਾਬਾਦ।
ਮੁਰਦਾਬਾਦ,
ਠੱਗੀ ਮਾਰਨ ਵਾਲਾ ਇਹ ਸਰਕਾਰਾਂ ਕਰਦੀਆਂ ਕੀ?
ਮੁਰਦਾਬਾਦ। ਹੇਰਾ ਫੇਰੀ 420।
ਹੇਰਾ ਫੇਰੀ ਚੱਕ ਦਿਆਂਗੇ।
ਤੇ ਗੋਡਾ ਰੱਖ ਦਿਆਂਗੇ।
ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਦੇ ਹੜ੍ਹ ਵਗਦੇ ਜਾਣੇ।
ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਦੇ ਹੜ੍ਹ ਵਗਦੇ ਜਾਣੇ।
ਮੰਗ ਮੰਗ ਕੇ ਵੇਖ ਲਿਆ।
ਜ਼ੋਰ ਅਜ਼ਮਾ ਕੇ ਵੇਖਾਂਗੇ।
ਹੱਥ ਲਵਾਂਗੇ ਏਕੇ ਨਾਲ।
ਲੋੜ ਪਈ ਤੇ ਛਿੱਤਰ ਨਾਲ।
ਠੱਗੀ ਮਾਰਨ ਵਾਲਾ ਏਜੰਟ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮਨਪ੍ਰੀਤ ਨੂੰ ਇਨਸਾਫ ਦਵਾ ਕੇ ਰਵਾਂਗੇ।
ਦਵਾ ਕੇ ਰਹਾਂਗੇ, ਦਵਾ ਕੇ ਰਹਾਂਗੇ।
ਇਹ ਠੱਗਾਂ ਤੇ ਏਜੰਟਾਂ ਨੂੰ ਨੱਥ ਪਾਈ ਜਾਵੇ।
ਪਾਈ ਜਾਵੇ, ਪਾਈ ਜਾਵੇ।
ਪ੍ਰਦੀਪ ਸਿੰਘ ਜੀ। ਅਸੀਂ ਅੰਮ੍ਰਿਤਸਰ ਤੋਂ ਲੋਕਲ ਹੀ ਹਾਂ ਜੀ। ਅਸੀਂ ਜੀ ਵੀਜ਼ਾ ਅਪਲਾਈ ਕੀਤਾ ਜੀ D block fly rights visa ਵਾਲਿਆਂ ਤੋਂ, ਜਿੱਥੇ ਸਾਨੂੰ ਮੈਡਮ ਮਿਲੇ ਹਰਪ੍ਰੀਤ ਕੌਰ, ਤੇ ਇਹਨਾਂ ਨੇ ਸਾਨੂੰ ਦੱਸਿਆ ਹੈ ਕਿ ਅਸੀਂ ਪਹਿਲਾਂ ਕੋਈ ਪੈਸਾ ਨਹੀਂ ਤੁਹਾਡੇ ਕੋਲ ਲਵਾਂਗੇ, ਤੇ 10,70,000 ਦਾ ਸਾਡੇ ਨਾਲ ਪੈਕੇਜ ਹੋਇਆ ਸੀ ਇਹਦਾ, ਜੋ ਸਾਡੇ ਕੋਲ ਲਿਖਤੀ ਪਿਆ ਹੋਇਆ। ਯੂਕੇ ਦੇ ਲਈ ਜਾਣਾ ਸੀ। ਤੇ ਫਿਰ ਇਹਨਾਂ ਨੇ ਜੀ ਮਤਲਬ ਕਿਹਾ ਕਿ ਕੁਛ ਟਾਈਮ ਬਾਅਦ ਕਿ ਸਾਨੂੰ 2,25,000 ਚਾਹੀਦਾ ਵਾ, ਉਹ ਜ਼ਰੂਰੀ ਤੁਹਾਡੇ ਕੁਛ ਡਾਕੂਮੈਂਟਸ ਬਣਨੇ ਆ। ਅਸੀਂ 2,25,000 ਦੇ ਦਿੱਤਾ ਉਹਨਾਂ ਦੀਆਂ ਗੱਲਾਂ ਵਿੱਚ ਆ ਕੇ।
ਫਿਰ ਉਸ ਤੋਂ ਬਾਅਦ ਇਹਨੇ ਥੋੜ੍ਹਾ ਟਾਈਮ ਬਾਅਦ ਇਹਨੇ ਕਿਹਾ ਕਿ ਤੁਹਾਡਾ ਮਤਲਬ ਫੀਸ ਮਤਲਬ ਪੇ ਹੋਣੀ ਆ ਅਕਾਊਂਟ 'ਚ, ਜੇ ਤੁਸੀਂ ਸਿੱਧੀ ਯੂਨੀਵਰਸਿਟੀ ਨੂੰ ਪਾਉਣੀ ਉੱਥੇ ਪਾ ਦਿਓ, ਜੇ ਤੁਸੀਂ ਸਾਨੂੰ ਪਾਉਣੀ ਆ ਫਿਰ ਸਾਡੀ ਜ਼ਿੰਮੇਵਾਰੀ ਹੋਊਗੀ। ਇਹਨਾਂ ਨੇ ਕੋਈ ਅਕਾਊਂਟ ਮੈਨੂੰ ਦਿੱਤਾ, ਸਾਰੀ ਇਹਦੇ ਕੋਲ ਲਿਖਤੀ ਮੇਰਾ ਪਿਆ ਹੋਇਆ ਵਾ WhatsApp 'ਤੇ ਸਕਰੀਨਸ਼ਾਟ। ਇਹਨੇ ਮੈਨੂੰ ਅਕਾਊਂਟ ਪਾਇਆ ਕੋਈ ਆਪਣਾ, ਉਹਦੇ ਵਿੱਚ ਮੈਂ 5.5 ਲੱਖ ਰੁਪਇਆ ਫੀਸ ਪਾਈ ਹੋਈ ਆ, ਜਿਹੜਾ ਕਿ ਮੈਂ ਆਪਣਾ ਘਰ ਗਿਰਵੀ ਰੱਖ ਕੇ ਇਹਨੂੰ ਦਿੱਤੇ ਪੈਸੇ ਲਿਆਣ ਕੇ, ਜੋ ਕਿ 7.75 ਲੱਖ ਰੁਪਇਆ ਟੋਟਲ ਆ ਮੇਰਾ। ਹੁਣ ਮੇਰੇ ਕੋਲ ਵਿਆਜ ਨਹੀਂ ਤਰਿਆ, ਮੇਰੇ ਘਰ ਨੂੰ ਵੀ ਲੋਕ ਲਾ ਦਿੱਤਾ ਉਹਨਾਂ ਨੇ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਪੈਸੇ ਦਿੱਤੇ ਨੂੰ?
ਸਾਨੂੰ ਪੂਰਾ ਸਾਲ ਹੋ ਗਿਆ ਵਾ।
ਕੀ ਕਹਿੰਦੇ ਸੀ?
ਹੁਣ ਇਹੀ ਕਹਿ ਰਿਹਾ ਅਸੀਂ ਵਕੀਲ ਕੀਤਾ ਵਾ, ਤੁਹਾਡੀ ਫੀਸ ਵਾਪਸ ਕਰਵਾ ਦਾਂਗੇ ਇਹ, ਤੇ ਜਿਹੜਾ 2,25,000 ਆ ਉਹ ਮੈਂ ਮੰਗਿਆ ਵਾ, ਤੇ ਕਹਿੰਦੇ ਵੀ ਉਹ ਤੁਹਾਡੇ ਡਾਕੂਮੈਂਟਸ ਬਣ ਗਏ। ਮੈਨੂੰ ਜਾਲੀ ਡਿਗਰੀ ਦੇ ਦਿੱਤੀ ਕੋਈ ਇਹਨਾਂ ਨੇ ਹੱਥ 'ਚ, ਨਾ ਉਹ ਮੇਰੇ ਕਿਸੇ ਕੰਮ ਦੀ ਆ ਨਾ ਕੁਛ ਆ। ਹੁਣ ਮੈਂ ਕਹਿ ਰਿਹਾ ਸੀ ਇਹਨਾਂ ਨੂੰ ਵੀ ਮੇਰੇ ਪੈਸੇ ਜੋ ਵੀ ਆ ਮੇਰੇ ਥੋੜ੍ਹੇ ਥੋੜ੍ਹੇ ਕਰਕੇ ਵਾਪਸ ਦੇ ਦਿਓ। ਕੁਛ ਨਹੀਂ ਕੀਤਾ ਇਹਨਾਂ ਨੇ, ਸਾਲ ਹੋ ਗਿਆ ਵਾ, ਬਸ ਇਸ ਤਰ੍ਹਾਂ ਹੀ ਆ, ਲਾਰੇ ਹੀ ਆ ਇਹਦੇ।
ਪ੍ਰਸ਼ਾਸਨ ਨੂੰ ਲਿਖਤੀ ਸ਼ਿਕਾਇਤ ਦਿੱਤੀ?
ਕੁਛ ਨਹੀਂ, ਹਾਲੇ ਲਾਰਿਆਂ 'ਚ ਹੀ ਇਹਦੇ ਬਸ ਹੁਣ ਨਹੀਂ, ਮੈਂ ਨਹੀਂ ਕੁਛ ਨਹੀਂ, ਹਾਲੇ ਇਹੀ ਕਹਿ ਰਿਹਾ ਵੀ ਤੁਹਾਡੇ ਵਾਪਸ ਆ ਰਹੀ, ਅੱਜ ਆ ਰਹੀ, ਕੱਲ੍ਹ ਆ ਰਹੀ ਆ, ਤੇ ਸਾਨੂੰ ਇਹ ਕਿ ਚਲੋ ਵਾਪਸ ਦੇ ਹੀ ਦਊਗੀ।
ਤੁਸੀਂ ਕੋਈ ਪ੍ਰਸ਼ਾਸਨ ਨੂੰ ਲਿਖਤੀ ਸ਼ਿਕਾਇਤ ਦਿੱਤੀ?
ਨਹੀਂ ਦਿੱਤਾ, ਕੁਛ ਨਹੀਂ ਦਿੱਤਾ ਵਾਪਸ।
ਹੁਣ ਕੀ ਮੰਗ ਕਰਦੇ ਹੋ?
ਹੁਣ ਇਹੀ ਮੰਗ ਕਰਦੇ ਹਾਂ ਅਸੀਂ ਵੀ ਸਾਡੇ ਜਿਹੜੀ ਫੀਸ ਵਾਪਸ ਦਿੱਤੀ ਜਾਵੇ, ਜਿਹੜਾ 2,25,000 ਉਹ ਵੀ ਦਿੱਤਾ ਜਾਵੇ, ਆਪਣੀ ਡਿਗਰੀ ਵਾਪਸ ਲੈਣ। ਅਸੀਂ ਤੇ ਉਹ ਕਿਹਾ ਹੀ ਨਹੀਂ ਇਹਨੂੰ ਕਿ ਬਣਵਾ, ਸਾਨੂੰ ਬਣਾ ਕੇ ਦੇ। ਉਲਟਾ ਸਾਡੇ ਕੋਲ ਖਾਲੀ ਪੇਪਰਾਂ ਦੇ ਇਹਨਾਂ ਨੇ ਸਾਈਨ ਵੀ ਕੁਛ ਕਰਵਾਏ ਸੀ ਐਗਰੀਮੈਂਟ ਦੇ, ਵੀ ਇਹ ਜਦੋਂ ਐਗਰੀਮੈਂਟ ਸਾਡਾ ਹੋਇਆ ਨਾ 10,70,000 ਦਾ, ਕਿ ਅਸੀਂ ਇਹਦੇ ਤੇ ਬਾਅਦ 'ਚ ਅਸੀਂ ਆਪਣਾ ਪ੍ਰਿੰਟ ਕਢਵਾ ਲਾਂਗੇ, ਇਹ 10,70,000 ਤੁਹਾਡੇ ਕੋਲ ਲੈਣਾ, ਇਸ ਕਰਕੇ ਅਸੀਂ ਕਿ ਇਹ ਤੁਹਾਡੇ ਕੋਲ ਖਾਲੀ ਸਾਈਨ ਕਰਵਾ ਰਹੇ ਹਾਂ।
ਹਾਂਜੀ, ਨਾਮ ਦੱਸ ਕੇ ਅੱਜ ਤੁਸੀਂ ਇੱਥੇ ਇਕੱਠੇ ਹੋਏ ਹੋ, ਕੀ ਕਾਰਨ ਹੈ?
ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਬਲਾਕ ਮਜੀਠਾ, ਮੰਗਲ ਸਿੰਘ ਜਨਰਲ ਸਕੱਤਰ, ਪਿੰਡ ਗੋਸਲ। ਸਾਡੇ ਬੰਦਿਆਂ ਨਾਲ ਇਹਨਾਂ ਸਕਾਈ ਹੈ ਨਾ, ਸਕਾਈ ਵਾਲਿਆਂ ਨੇ ਜਿਹੜੀਆਂ ਠੱਗੀਆਂ ਮਾਰੀਆਂ ਨੇ, ਕਿਸੇ ਦੇ ਨਾਲ 7 ਲੱਖ ਦੀ, ਕਿਸੇ ਨਾਲ 5 ਲੱਖ ਦੀ, ਕਿਸੇ ਨਾਲ 2 ਲੱਖ ਦੀ, ਕਿਸੇ ਨਾਲ 10 ਲੱਖ ਦੀ। ਸਾਡੇ ਨਾਲ ਇਹਨਾਂ 7 ਲੱਖ ਰੁਪਈਆ ਜਿਹੜਾ ਜਮ੍ਹਾਂ ਕਰ ਲਿਆ, ਇੱਕ ਸਾਲ ਹੋ ਗਿਆ। ਯੂਕੇ ਵਿੱਚ ਬੱਚੇ ਭੇਜਣੇ ਸੀਗੇ, ਅਜੇ ਤੱਕ ਸਾਡੇ ਬੱਚੇ ਜਿਹੜੇ ਇੱਥੇ ਸੜਕਾਂ 'ਤੇ ਰੁਲਦੇ ਪਏ ਆ, ਉਹਨਾਂ ਦੀ ਕੋਈ ਇਹਨਾਂ ਫੀਸ ਜਮ੍ਹਾਂ ਨਹੀਂ ਕਰਾਈ, ਕੁਛ ਨਹੀਂ ਕਰਾਈ। ਤੇ ਜੇ ਅਸੀਂ ਪੈਸੇ ਵਾਪਸ ਮੰਗਦੇ ਤਾਂ ਕੋਈ ਧਮਕੀਆਂ ਦਿੰਦੇ ਆ ਕਿ ਜੋ ਕਰਨਾ ਕਰ ਲਓ। ਤੇ ਇਸ ਕਰਕੇ ਸਾਨੂੰ ਅੱਜ ਮਜਬੂਰ ਹੋ ਕੇ ਜਿਹੜਾ ਵਾ ਇੱਥੇ ਧਰਨਾ ਲਾਉਣਾ ਪਿਆ। ਤੇ ਉਹਦੇ ਨਾਲ ਦੇ ਨਾਲ ਧਰਨਾ ਤੇ ਇੱਕ ਵਾਸਤੇ ਅਸੀਂ ਲਾਇਆ, ਇੱਥੇ ਤਕਰੀਬਨ ਕਰੋੜਾਂ ਰੁਪਈਆ ਇਹਨਾਂ ਨੇ ਠੱਗੀ ਮਾਰ ਕੇ ਜਿਹੜਾ ਰੱਖਿਆ। ਪਤਾ ਨਹੀਂ ਕਿੰਨੇ ਕੁ ਇੱਥੇ ਲੋਕ ਆ ਕੇ ਸਾਡੇ ਕੋਲ ਬਹਿ ਗਏ ਆ ਕਿ ਸਾਡੇ ਵੀ ਪੈਸੇ ਆ, ਸਾਡੇ ਵੀ ਪੈਸੇ ਆ, ਪਰ ਇੱਥੇ ਕੋਈ ਸੁਣਨ ਨੂੰ ਤਿਆਰ ਨਹੀਂ ਆ। ਇਸ ਕਰਕੇ ਸਾਨੂੰ ਮਜਬੂਰੀ ਧਰਨਾ ਲਾਉਣਾ ਪਿਆ। ਤੇ ਇਹ ਵੀ ਨਾ ਸੋਚਣ ਕਿ ਆਪਾਂ ਇੱਥੋਂ ਉੱਠ ਕੇ ਚਲੇ ਜਾਵਾਂਗੇ। ਜਿੰਨਾ ਚਿਰ ਇਹ ਸਾਡੇ ਪੈਸੇ ਨਹੀਂ ਵਾਪਸ ਕਰਦੇ, ਓਨਾ ਚਿਰ ਤੱਕ ਜਿਹੜਾ ਇਹ ਧਰਨਾ ਜਾਰੀ ਰਹੂਗਾ, ਜਾਂ ਅਗਲਾ ਪ੍ਰੋਗਰਾਮ ਜਿਹੜਾ ਵੀ ਹੈ ਉਹ ਲਿਖਾਂਗੇ, ਉਹਦੇ ਮੁਤਾਬਕ ਜਿਹੜੀ ਕਾਰਵਾਈ ਕਰਾਂਗੇ।
ਹਾਂਜੀ ਸਰ, ਇੱਕ ਧਰਨਾ ਲੱਗਾ ਸੀ ਰਣਜੀਤ ਐਵਨਿਊ ਇਲਾਕੇ ਦੇ ਵਿੱਚ, ਕੀ ਕਹਿਣਾ ਚਾਹੋਗੇ?
ਇਹ ਇੱਕ ਇੱਥੇ ਇਮੀਗ੍ਰੇਸ਼ਨ ਦਾ ਆਫਿਸ ਹੈ ਫਲਾਈ ਰਾਈਟ, ਉੱਥੇ ਕੁਝ ਵੇਰਕੇ ਦੇ ਕੋਈ ਪਰਸਨ ਸੀਗੇ, ਉਹਨਾਂ ਵੱਲੋਂ ਕੋਈ ਦਰਖਾਸਤ ਦਿੱਤੀ ਗਈ ਆ ਔਰ ਇਹਦੇ ਵਿੱਚ ਪਹਿਲਾਂ ਵੀ ਈਓ ਵਿੰਗ ਕੋਲ ਇਹ ਮੈਟਰ ਚੱਲ ਰਿਹਾ ਆ, ਪਰ ਅਜੇ ਤੱਕ ਜੋ ਕੰਪਲੇਨੈਂਟ ਨੇ ਉਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੋਈਆਂ। ਜੋ ਕੋਈ ਉਹਨਾਂ ਨੂੰ ਕੰਪਨਸੇਸ਼ਨ ਮਿਲਣੀ ਸੀ, ਉਹਨਾਂ ਪੈਸੇ ਵਗੈਰਾ ਦਿੱਤੇ ਆ, ਉਹ ਅਜੇ ਵਾਪਸ ਨਹੀਂ ਹੋਏ। ਔਰ ਇਹਦੇ ਹੀ ਉਹਨੂੰ ਮੁੱਖ ਰੱਖਦੇ ਹੋਏ ਅੱਜ ਇਹਨਾਂ ਨੇ ਇੱਥੇ ਆ ਕੇ ਆਪਣਾ ਪ੍ਰਦਰਸ਼ਨ ਕਰ ਰਹੇ ਆ ਔਰ ਅਸੀਂ ਇਹਨਾਂ ਨਾਲ ਗੱਲ ਕਰ ਰਹੇ ਆ, ਜੋ ਕਿਸਾਨ ਯੂਨੀਅਨ ਵਾਲੇ ਆਏ ਨੇ, ਜੋ ਕੰਪਲੇਨੈਂਟ ਆਇਆ ਆ, ਤੇ ਹੋਪਫੁਲੀ ਜਲਦੀ ਤੋਂ ਜਲਦੀ ਅਸੀਂ ਸੌਰਟ ਆਊਟ ਕਰਾ ਕੇ ਤੇ ਇਹਨਾਂ ਦਾ ਜਿਹੜਾ ਧਰਨਾ ਆ ਉਹ ਅਸੀਂ ਚੁਕਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।